ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਦੋਸਤੋ, ਗੱਲ ਕਰ ਦਈਏ ਜੋ ਬੱਚੋ ਦੋਸਤੋ ETT entrance exam ਦਾ ਜੋ ਪੇਪਰ ਹੋਇਆ ਸੀ ਦੋਸਤੋ, ਉਸ ਦਾ ਰਿਜ਼ਲਟ, ਉਸ ਦੀ ਫਾਈਨਲ ਲਿਸਟ, ਜੋ ਮੈਰਿਟ ਲਿਸਟ ਸੀ, ਉਸ ਦੀ ਜਾਰੀ ਹੋ ਚੁੱਕੀ ਦੋਸਤੋ। ਉਹ ਤੁਸੀਂ ਆਪਣਾ ਕਿੱਦਾਂ ਆਪਣਾ ਨਾਮ ਦੇਖਣਾ ਹੈ ਦੋਸਤੋ, ਸਭ ਤੋਂ ਪਹਿਲਾਂ ਇਹ ਤੁਹਾਨੂੰ ਦੱਸਾਂਗਾ, ਤੁਹਾਨੂੰ PDF ਵੀ ਪ੍ਰੋਵਾਈਡ ਕਰਵਾਵਾਂਗੇ। ਸਭ ਤੋਂ ਪਹਿਲਾਂ ਦੋਸਤੋ, ਜਿੱਦਾਂ ਹੀ ਇੱਕ ਬੱਚੇ ਦਾ ਤੁਸੀਂ ਆਪਣਾ ਜੋ ਰੋਲ ਨੰਬਰ ਭਰੋਗੇ, ਤੁਹਾਡਾ ਰੋਲ ਨੰਬਰ ਆ ਜਾਏਗਾ। ਤਾਂ ਦੋਸਤੋ, ਇੱਥੇ ਤੁਹਾਡੇ ਜੋ ਵੀ ਹੋਏਗਾ, ਤੁਹਾਡਾ ਰਜਿਸਟ੍ਰੇਸ਼ਨ ਨੰਬਰ, ਰੋਲ ਨੰਬਰ ਆ ਜਾਏਗਾ, ਤੁਹਾਡਾ ਨਾਮ, ਤੁਹਾਡਾ ਫਾਦਰ ਨੇਮ, ਤੁਹਾਡਾ ਨੇਮ ਆ ਜਾਏਗਾ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਦੋਸਤੋ ਗੱਲ ਕਰਦੀ ਤੁਹਾਡਾ ਮੋਬਾਈਲ ਨੰਬਰ ਜੋ ਵੀ ਹੋਏਗਾ, WhatsApp mobile number ਸਾਰਾ Gmail ਆਉਣ ਤੋਂ ਬਾਅਦ ਦੋਸਤੋ ਹੁਣ ਤੁਹਾਡਾ ਧਿਆਨ ਰਹੇ, ਠੀਕ ਹੈ ਦੋਸਤੋ। ਇੱਥੇ ਕੀ ਹੋਏਗਾ ਦੋਸਤੋ, ਤੁਹਾਨੂੰ ਦੱਸ ਦਈਏ ਜੋ ਆ ਹਨ ਦੋਸਤੋ, ਇਹ ਤੁਹਾਡੇ ਟੋਟਲ ਜੋ ਤੁਸੀਂ ਪੇਪਰ 100 ਕੁਐਸਚਨ ਦਾ ਸੀ, ਉਸ ਵਿੱਚ ਟੋਟਲ ਤੁਹਾਡੇ ਕਿੰਨੇ ਸਹੀ ਹੋਏ ਸਨ, ਜੋ ਤੁਹਾਡੇ 100 ਵਿੱਚੋਂ ਕਿੰਨੇ ਰੋਂਗ ਹੋਏ ਸਨ, ਤੁਹਾਡੇ ਟੋਟਲ ਕਿੰਨੇ ਖਾਲੀ ਕੁਐਸਚਨ ਛੱਡੇ ਹਨ, ਟੋਟਲ ਤੁਹਾਨੂੰ ਕਿੰਨੇ ਨੰਬਰ ਹਨ। ਮਤਲਬ ਕਿ ਇੱਕ ਬੱਚੇ ਨੇ 93 ਕੁਐਸਚਨ ਬਿਲਕੁਲ ਸਹੀ ਕੀਤੇ ਹਨ, 7 ਰੋਂਗ ਹੋ ਗਏ ਹਨ, ਉਸਨੇ ਕੋਈ ਵੀ ਖਾਲੀ ਕੁਐਸਚਨ ਨਹੀਂ ਛੱਡਿਆ, ਟੋਟਲ ਉਸਦੇ 93 ਹਨ, ਤਾਂ ਉਹ ਦੋਸਤੋ ਕੁਆਲੀਫਾਈ ਹੋ ਚੁੱਕਾ ਹੈ। ਤੁਹਾਨੂੰ ਮੈਂ ਦੱਸ ਦਈਏ ਕਿ ਦੋਸਤੋ ਬੱਚੇ ਆਪਣਾ ਰਿਜ਼ਲਟ, ਆਪਣਾ PDF ਜ਼ਰੂਰ ਨਾਮ ਦੇਖ ਲੈਣਾ। ਤੁਹਾਨੂੰ ਮੈਂ ਦੱਸ ਦਈਏ ਕਿ ਜੋ SC ਦਾ ਬੱਚਾ ਹੈ, ਠੀਕ ਹੈ ਦੋਸਤੋ, SC ਦਾ ਬੱਚਾ 45 ਰਿਲੈਕਸੇਸ਼ਨ ਦੇ ਕੇ ਦੋਸਤੋ 45 ਤੋਂ ਹਨ ਪਲੱਸ ਉਸ 'ਤੇ ਬੱਚਾ ਇਸ ਪੇਪਰ ਲਈ ਕੁਆਲੀਫਾਈ ਹੋ ਚੁੱਕਾ ਹੈ, ਠੀਕ ਹੈ ਦੋਸਤੋ। ਜੇਕਰ ਬੱਚਾ ਦੋਸਤੋ BC ਹੈ, ਉਸਦੇ ਵੀ 45 ਤੋਂ ਪਲੱਸ ਹਨ। ਜੇਕਰ ਦੋਸਤੋ ਬੱਚਾ ਜਰਨਲ ਵਿੱਚ ਹੈ ਤਾਂ ਉਸਦੇ 50 ਤੋਂ ਪਲੱਸ ਜਾਂ 50 ਨੰਬਰ ਆਉਣੇ ਕੰਪਲਸਰੀ ਸੀ, ਇਸ ਨਾਲ ਪੇਪਰ ਕੁਆਲੀਫਾਈ ਹੋ ਚੁੱਕਾ ਹੈ। ਮਤਲਬ ਦੋਸਤੋ ਇੱਥੇ ਤੁਹਾਡੀ ਜੋ ਵੀ ਤੁਹਾਡਾ ਰਿਜ਼ਲਟ ਹੋਏਗਾ, ਤੁਹਾਡੇ ਨੰਬਰ ਹੋਣਗੇ, ਤੁਹਾਡਾ ਕੁਆਲੀਫਾਈ ਲਿਖਿਆ ਹੋਇਆ, ਬਟ ਜਦੋਂ ਮੈਰਿਟ ਲਿਸਟ ਆਏਗੀ, ਤੁਹਾਡਾ ਕਾਉਂਸਲਿੰਗ ਆਈ, ਉਸ ਤੋਂ ਬਾਅਦ ਦੋਸਤੋ ਕਾਉਂਸਲਿੰਗ ਆਏਗੀ, ਠੀਕ ਹੈ। ਮਤਲਬ ਕਿ ਕਾਉਂਸਲਿੰਗ ਤੋਂ ਬਾਅਦ ਦੋਸਤੋ ਤੁਹਾਡਾ ਇੱਕ ਬੱਚੇ ਹੋਣਗੇ, ਉਹਨਾਂ ਨੂੰ ਮੈਨੇਜਮੈਂਟ ਕੋਟਾ ਵੀ ਮਿਲ ਜਾਏਗਾ ਅਤੇ ਜੋ ਬੱਚੇ ਕਾਉਂਸਲਿੰਗ ਰਾਹੀਂ ਹੋਣਗੇ, ਉਹਨਾਂ ਨੂੰ ਸਰਕਾਰੀ ਐਡਮਿਸ਼ਨ ਵੀ ਮਿਲ ਜਾਏਗੀ, ਠੀਕ ਹੈ ਦੋਸਤੋ। ਇੱਕ ਤੁਹਾਨੂੰ ਮੈਂ ਇਸ ਵਿੱਚ ਡਾਊਟ ਕਲੀਅਰ ਕਰਦਾ, ਜੋ ਬੱਚੇ ਮੈਨੇਜਮੈਂਟ ਵਿੱਚ ਵੀ ਕੋਟੇ 'ਚ ਪੈ ਸਕਦੇ ਹਨ ਜਾਂ ਕਿਸੇ ਵਿੱਚ ਐਡਮਿਸ਼ਨ ਜੇ ਮਿਲ ਜਾਂਦੀ ਨੇ ਐਸਸੀ ਬੱਚੇ ਨੂੰ, ਉਹਦੀ ਸਕਾਲਰਸ਼ਿਪ ਵੀ ਆਉਂਦੀ ਹੈ ਡਾਕਟਰ ਭੀਮ ਰਾਓ ਅੰਬੇਦਕਰ ਵਾਲੀ, ਫ੍ਰੀ ਸ਼ਿਪ ਕਾਰਡ ਵਾਲੀ। ਉਹਦੀ ਸਕਾਲਰਸ਼ਿਪ ਆਉਣ ਤੋਂ ਬਾਅਦ ਉਹ ਸਾਰੀ ਦੋਸਤੋ ਫੀਸ ਦੇ ਜ਼ਰੀਏ ਦੇਣੀ ਹੁੰਦੀ ਹੈ। ਕੋਈ ਦਿੱਕਤ ਨਹੀਂ, ਕੋਈ ਕਿਸੇ ਦਾ ਟੈਨਸ਼ਨ ਲੈਣ ਦੀ ਲੋੜ ਨਹੀਂ। ਤਾਂ I hope ਤੁਹਾਨੂੰ ਸਾਰਿਆਂ ਨੂੰ ਕਲੀਅਰ ਹੋ ਗਿਆ ਦੋਸਤੋ। ਜੋ ਦੋਸਤੋ ਤੁਹਾਡਾ ਇਹ ਹੋਏਗਾ PDF ਦੋਸਤੋ ਇਹ ਰਿਜ਼ਲਟ ਦਾ, ਇਹ ਤੁਹਾਨੂੰ ਆਪਣੇ ਇਸੇ ਹੀ ਟੈਲੀਗ੍ਰਾਮ ਚੈਨਲ Postive Harry Punjab ਦੋਸਤੋ, ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਲੱਗਿਆ ਹੋਇਆ, ਉਸ ਨੂੰ ਲਿੰਕ ਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਉੱਥੇ PDF ਤੁਹਾਨੂੰ ਮਿਲ ਜਾਏਗੀ। ਉੱਥੇ ਜੁਆਇਨ ਕਰਕੇ ਤੁਹਾਨੂੰ PDF ਮਿਲ ਜਾਏਗੀ। ਤੁਹਾਨੂੰ ਆਪਣਾ ਰਿਜ਼ਲਟ ਦੇਖ ਲੈਣਾ, ਤੁਸੀਂ ਆਪਣੇ ਨੰਬਰ ਦੱਸ ਦੇਣਾ ਕਿ ਕਮੈਂਟ ਬਾਕਸ 'ਚ ਕਿੰਨੇ ਨੰਬਰ ਹਨ। ਜੇਕਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਜਾਂ ਕੋਈ ਦਿੱਕਤ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ, ਤੁਹਾਨੂੰ ਜਲਦੀ ਹੀ ਜਵਾਬ ਮਿਲ ਜਾਏਗਾ। I hope ਬੱਚਿਓ ਕਿ ਮੈਂ ਜਾਣਦਾ ਹਾਂ ਕਿ ਤੁਹਾਡੇ ਬਹੁਤ ਵਧੀਆ ਨੰਬਰ ਆਏ ਹੋਣਗੇ, ਤੁਹਾਡਾ ਪੇਪਰ ਬਿਲਕੁਲ ETT entrance exam clear ਹੋ ਗਿਆ ਹੋਵੇਗਾ। ਤੇ ਜੇਕਰ ਕਲੀਅਰ ਹੋ ਗਿਆ ਤਾਂ ਤੁਹਾਨੂੰ ETT admission ਮਿਲ ਜਾਏਗੀ, ਠੀਕ ਹੈ ਦੋਸਤੋ। ਦੁਬਾਰਾ ਫਿਰ ਦੱਸ ਦਈਏ ਕਿ ETT entrance ਦਾ ਰਿਜ਼ਲਟ ਆਊਟ ਹੋ ਚੁੱਕਾ ਹੈ। ਜੇਕਰ ਬੱਚਿਓ ਇਸ ਦੀ PDF ਚਾਹੀਦੀ, ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਲੱਗਿਆ ਹੋਇਆ ਹੈ, ਉਹ ਲਿੰਕ ਨੂੰ ਕਲਿੱਕ ਕਰਕੇ ਟੈਲੀਗ੍ਰਾਮ ਚੈਨਲ ਜੁਆਇਨ ਕਰੋ ਤਾਂ ਤੁਹਾਨੂੰ PDF direct ਮਿਲ ਜਾਏਗੀ, ਆਪਣਾ ਰਿਜ਼ਲਟ ਦੇਖ ਸਕਦੇ ਹੋ, ਠੀਕ ਹੈ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਕਲੀਅਰ ਸਮਝ ਆ ਗਈ ਹੋਵੇਗੀ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।